ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ, ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਔਰ ਅੱਜ ਆਪਾਂ ਗੱਲ ਕਰਨੀਆਂ ਨੇ ਛੱਤ ਤੇ ਸਬਜ਼ੀਆਂ ਤੁਸੀਂ ਕਿੱਦਾਂ ਲਗਾਉਣੀਆਂ ਸ਼ੁਰੂ ਕਰ ਸਕਦੇ ਹੋ ਔਰ ਕਿਹੜੀਆਂ-ਕਿਹੜੀਆਂ ਉਹ ਛੋਟੀਆਂ-ਛੋਟੀਆਂ ਗੱਲਾਂ ਨੇ ਜਿਨ੍ਹਾਂ ਦਾ ਤੁਸੀਂ ਧਿਆਨ ਰੱਖ ਕੇ ਛੱਤ ਤੇ ਸਬਜ਼ੀਆਂ ਲਗਾ ਸਕਦੇ ਹੋ ਜੀ। ਔਰ ਛੱਤ ਤੇ ਸਬਜ਼ੀਆਂ ਲਗਾਉਣ ਤੋਂ ਪਹਿਲਾਂ ਤੁਸੀਂ ਮੇਰੀ ਵੀਡੀਓ ਇਸ ਤੋਂ ਪਹਿਲਾਂ ਮੈਂ ਅਪਲੋਡ ਕੀਤੀ ਆ ਤੇ ਉਹ ਜ਼ਰੂਰ ਦੇਖਿਓ, ਔਰ ਕਿਹੜੇ-ਕਿਹੜੇ ਛੋਟੇ-ਛੋਟੇ ਟਿਪਸ ਨੇ ਜਿਨ੍ਹਾਂ ਨੂੰ ਤੁਸੀਂ ਫੋਲੋ ਕਰਕੇ ਛੱਤ ਤੇ ਸਬਜ਼ੀਆਂ ਲਗਾ ਸਕਦੇ ਹੋ, ਉਹਨਾਂ ਨੂੰ ਵੀ ਮੈਂ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਕਈ ਵਾਰ ਹੁੰਦਾ ਕਈਆਂ ਦੇ ਮਨ ਦੇ ਵਿੱਚ ਆਂਦਾ ਕਿ ਅਸੀਂ ਆਪਾਂ ਛੱਤ ਤੇ ਸਬਜ਼ੀਆਂ ਲਗਾ ਰਹੇ ਹਾਂ ਔਰ ਛੱਤ ਨੂੰ ਕੋਈ ਨੁਕਸਾਨ ਤਾਂ ਨਹੀਂ ਹੋਊਗਾ, ਤੇ ਸਬਜ਼ੀਆਂ ਲਗਾਉਣ ਟਾਈਮ ਕਿਹੜੀਆਂ-ਕਿਹੜੀਆਂ ਛੋਟੀ-ਛੋਟੀ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਉਸ ਬਾਰੇ ਆਪਾਂ ਅੱਜ ਡਿਟੇਲ ਦੇ ਵਿੱਚ ਗੱਲ ਕਰਾਂਗੇ ਜੀ। ਬਣੇ ਰਹੋ ਅਖੀਰ ਤੱਕ ਵੀਡੀਓ ਦੇ ਵਿੱਚ। ਹਾਂਜੀ, ਪਹਿਲੇ ਪੁਆਇੰਟ ਦੀ ਆਪਾਂ ਗੱਲ ਕਰਾਂਗੇ, ਛੱਤ ਦੇ ਉੱਪਰ ਸਲਾਬ ਆਉਣ ਤੋਂ ਆਪਾਂ ਕਿਵੇਂ ਬਚਾ ਸਕਦੇ ਹਾਂ। ਉਹਦੇ ਲਈ ਜੀ ਕੋਈ ਤੁਹਾਨੂੰ ਬਾਜ਼ਾਰ ਚੋਂ ਸਟੈਂਡ ਖਰੀਦਣ ਦੀ ਜ਼ਰੂਰਤ ਨਹੀਂ। ਇਹਦੇ ਲਈ ਤੁਸੀਂ ਘਰ ਦੇ ਵਿੱਚ ਹੀ ਇੱਕ ਘਰ ਦੇ ਵਿੱਚ ਪਹਿਲੀ ਗੱਲ ਤੁਸੀਂ ਇਹ ਅਪਣਾ ਸਕਦੇ ਹੋ ਜੀ, ਘਰ ਦੇ ਵਿੱਚ ਆਪਣੇ ਹਰੇਕ ਦੇ ਘਰ ਇੱਟਾਂ ਹੁੰਦੀਆਂ ਨੇ, ਤਾਂ ਇੱਟਾਂ ਦੀ ਮਦਦ ਨਾਲ ਤੁਸੀਂ ਆਹ ਦੇਖ ਸਕਦੇ ਹੋ ਜੀ, ਦੋ ਇੱਟਾਂ ਨੂੰ ਇਸ ਤਰ੍ਹਾਂ ਰੱਖ ਲਓ ਤੇ ਗਰੋ ਬੈਗ ਇੱਟਾਂ ਤੇ ਰੱਖ ਸਕਦੇ ਹੋ, ਉਹਦੇ ਨਾਲ ਕੋਈ ਸਲਾਬ ਨਹੀਂ ਆਉਂਦੀ ਤੇ ਤੁਹਾਨੂੰ ਟਾਈਮ ਟਾਈਮ ਨਾਲ ਪਤਾ ਚੱਲ ਜਾਂਦਾ ਛੱਤ ਤੇ ਪਾਣੀ ਜਮ੍ਹਾਂ ਤਾਂ ਨਹੀਂ ਹੋ ਰਿਹਾ ਜਾਂ ਛੱਤ ਤੇ ਨਮੀ ਤਾਂ ਨਹੀਂ ਰਹਿੰਦੀ। ਇਸ ਇਸ ਤਰ੍ਹਾਂ ਤੁਸੀਂ ਛੱਤ ਨੂੰ ਨੁਕਸਾਨ ਹੋਣ ਤੋਂ ਬਚਾ ਸਕਦੇ ਹੋ ਜੀ। ਜਾਂ ਫਿਰ ਤੁਹਾਡੇ ਕੋਲ ਲੌਕ ਇੱਟਾਂ ਹੋਣਗੀਆਂ, ਉਹਦੀ ਵਰਤੋਂ ਵੀ ਤੁਸੀਂ ਕਰ ਸਕਦੇ ਹੋ, ਦੋਨੋਂ ਸਾਈਡਾਂ ਇੱਕ ਇੱਕ ਇੱਟ ਰੱਖ ਕੇ ਤੇ ਉਹਦੇ ਉੱਪਰ ਗਰੋ ਬੈਗ ਜਾਂ ਆਪਣਾ ਗਮਲਾ ਜਿਹੜਾ ਤੁਸੀਂ ਘਰ ਦੇ ਵਿੱਚ ਵਰਤੋਂਗੇ ਜਾਂ ਛੱਤ ਤੇ ਵਰਤੋਂਗੇ ਉਹ ਰੱਖ ਸਕਦੇ ਹੋ ਜੀ। ਔਰ ਆਪਾਂ ਕਰੀਏ ਦੂਸਰੇ ਪੁਆਇੰਟ ਦੀ ਗੱਲ। ਦੂਸਰੇ ਪੁਆਇੰਟ ਦੇ ਵਿੱਚ ਜੀ ਤੁਸੀਂ ਲੈਣੀ ਹੈ ਮਿੱਟੀ, ਪੰਜਾਹ ਪਰਸੈਂਟ ਮਿੱਟੀ, ਪੰਜਾਹ ਪਰਸੈਂਟ ਗੋਬਰ ਦੀ ਖਾਦ, ਇਹਨੂੰ ਮਿਕਸ ਕਰਕੇ ਤੁਸੀਂ ਰਲਾ ਕੇ ਇਹਦੇ ਵਿੱਚ ਕੋਈ ਵੀ ਪਲਾਂਟ ਲਗਾ ਸਕਦੇ ਹੋ। ਔਰ ਤੀਸਰੀ ਗੱਲ ਕਰੀਏ ਆਪਾਂ ਗਰੋ ਬੈਗ ਦੀ, ਇਹ ਵੀ ਘਰ ਦੇ ਵਿੱਚ ਫ੍ਰੀ ਦੇ ਵਿੱਚ ਤਿਆਰ ਹੋ ਜਾਂਦਾ ਜੀ। ਦੇਖੋ, ਤੁਹਾਨੂੰ ਬਹੁਤ ਗੱਲਾਂ ਸੁਣਨ ਨੂੰ ਆਉਣਗੀਆਂ ਕਿ ਗਰੋ ਬੈਗ ਦੀ ਲਾਈਫ ਘੱਟ ਹੁੰਦੀ ਆ ਜਾਂ ਗਰੋ ਬੈਗ ਖਰਾਬ ਜਲਦੀ ਹੋ ਜਾਂਦਾ ਜਾਂ ਏਦਾਂ ਹੁੰਦਾ। ਇਸ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਮੈਂ ਦੇਖੋ ਛੱਤ ਤੇ ਸਬਜ਼ੀਆਂ ਲਗਾਉਣੀਆਂ ਸ਼ੁਰੂ ਕੀਤੀਆਂ ਨੇ, ਮੇਰਾ ਖੁਦ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਜੀ। ਤਾਂ ਮੈਂ ਸਭ ਤੋਂ ਪਹਿਲਾਂ ਮੈਨੂੰ ਇਹ ਹੁੰਦਾ ਸੀ ਕਿ ਮੈਂ ਗਮਲੇ ਇੰਨੇ ਅਰੇਂਜ ਨਹੀਂ ਕਰ ਸਕਦੀ, ਤਾਂ ਮੈਂ ਸ਼ੁਰੂਆਤ ਕੀਤੀ ਗਮਲਿਆਂ ਤੋਂ। ਪਹਿਲਾਂ ਮੇਰੇ ਕੋਲ ਚਾਰ ਪੰਜ ਛੋਟੇ ਗਮਲੇ ਸੀ, ਫਿਰ ਉਸ ਤੋਂ ਬਾਅਦ ਮੈਂ ਸਬਜ਼ੀਆਂ ਲਗਾਉਣ ਦਾ ਮੇਰੇ ਮਨ 'ਚ ਆਈਡੀਆ ਆਇਆ, ਤਾਂ ਉਹਦੇ ਲਈ ਮੈਂ ਗਰੋ ਬੈਗ ਨੂੰ ਬੈਸਟ ਸਮਝਿਆ ਜੀ ਤੇ ਗਰੋ ਬੈਗ ਦੀ ਸ਼ੁਰੂਆਤ ਕੀਤੀ। ਤੇ ਅੱਜ ਤੁਸੀਂ ਦੇਖ ਸਕਦੇ ਹੋ ਪੰਜਾਹ ਤੋਂ ਸੱਠ ਗਰੋ ਬੈਗ ਨੇ ਜਿਨ੍ਹਾਂ ਨੂੰ ਲਗਾ ਕੇ ਮੈਂ ਆਪਣੇ ਸਬਜ਼ੀਆਂ ਦਾ ਜੋ ਸੁਪਨਾ ਹੈ ਉਹ ਪੂਰਾ ਕੀਤਾ ਹੈ ਜੀ। ਤਾਂ ਤੁਸੀਂ ਵੀ ਕੋਸ਼ਿਸ਼ ਕਰਿਓ, ਤੁਹਾਨੂੰ ਜ਼ਰੂਰ ਸਫਲਤਾ ਮਿਲੂਗੀ। ਨੰਬਰ ਤੇ ਆਪਾਂ ਗੱਲ ਕਰਾਂਗੇ ਜੀ ਸਬਜ਼ੀਆਂ ਦੇ ਵਿੱਚ ਜਦੋਂ ਵੀ ਤੁਸੀਂ ਸਬਜ਼ੀਆਂ ਲਗਾਉਣੀਆਂ ਨੇ ਜਾਂ ਗਰੋ ਬੈਗ ਜਾਂ ਗਮਲੇ ਰੱਖਣੇ ਨੇ ਤਾਂ ਤੁਸੀਂ ਫਾਸਲਾ ਜ਼ਰੂਰ ਰੱਖਣਾ। ਆ ਤੁਸੀਂ ਦੇਖ ਸਕਦੇ ਹੋ ਇੱਕ ਡੇਢ ਗਿੱਠ ਦਾ ਇਹਦੇ ਵਿੱਚ ਫਾਸਲਾ ਜੀ, ਜਿਹਨੂੰ ਆਪਾਂ ਇੱਕ ਡੇਢ ਫੁੱਟ ਵੀ ਕਹਿ ਸਕਦੇ ਹਾਂ।
ਨਾਲ ਨਾ ਹਵਾ ਕ੍ਰੋਸਿੰਗ ਹੁੰਦੀ ਰਹਿੰਦੀ ਆ, ਜੋ ਕਿ ਬਹੁਤ ਜ਼ਰੂਰੀ ਹੈ। ਇਸ ਲਈ ਤੁਸੀਂ ਹਰੇਕ ਗਮਲੇ 'ਚ ਫਾਸਲਾ ਜ਼ਰੂਰ ਰੱਖਿਓ, ਇਕੱਠੇ ਕਰਕੇ ਗਮਲੇ ਨਾ ਰੱਖਿਓ। ਹਾਂਜੀ, ਅਗਰ ਗਰਮੀ ਬਹੁਤ ਜ਼ਿਆਦਾ ਹੈ, ਜਿਵੇਂ ਜੂਨ, ਮਈ ਜੂਨ ਦੇ ਮਹੀਨੇ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਉਸ ਟਾਈਮ ਤੁਸੀਂ ਇਕੱਠੇ ਗਮਲੇ ਰੱਖ ਸਕਦੇ ਹੋ, ਕਿਉਂਕਿ ਉਸ ਟਾਈਮ ਗਰਮੈਸ਼ ਇੰਨੀ ਹੁੰਦੀ ਹੈ ਕਿ ਪਲਾਂਟਸ ਖਰਾਬ ਹੋ ਜਾਂਦੇ ਨੇ। ਉਸ ਟਾਈਮ ਇਹ ਤਕਨੀਕ ਵਰਤੀ ਜਾ ਸਕਦੀ ਹੈ। ਪਰ ਜਿਵੇਂ ਹੀ ਇਹ ਦੋ ਮਹੀਨੇ ਚਲੇ ਜਾਂਦੇ ਨੇ ਮਈ ਤੇ ਜੂਨ ਦਾ, ਉਸ ਤੋਂ ਬਾਅਦ ਤੁਸੀਂ ਇਹਨਾਂ 'ਚ ਫਾਸਲਾ ਜ਼ਰੂਰ ਰੱਖੋ ਗਮਲਿਆਂ 'ਚ, ਹਵਾ ਕ੍ਰੋਸਿੰਗ ਦੀ ਵੀ ਜ਼ਰੂਰਤ ਪੈਂਦੀ ਹੈ। ਔਰ ਅਗਰ ਆਪਾਂ ਪੰਜਵੇਂ ਨੰਬਰ ਤੇ ਗੱਲ ਕਰੀਏ ਜੀ ਧੁੱਪ, ਤਾਂ ਤੁਸੀਂ ਦੇਖ ਸਕਦੇ ਹੋ ਇਹ ਤਾਂ ਹੈਗਾ ਜੀ ਇੱਕ ਤਰ੍ਹਾਂ ਦਾ ਬੂਟੇ ਵਾਲੀ ਸਬਜ਼ੀ। ਇੱਕ ਹੁੰਦੇ ਨੇ ਲੀਵਸ ਵਾਲੀਆਂ ਸਬਜ਼ੀਆਂ। ਲੀਵਸ ਵਾਲੀਆਂ ਪੱਤੇਦਾਰ ਸਬਜ਼ੀਆਂ ਹੁੰਦੀਆਂ ਆਪਣਾ ਪੁਦੀਨਾ ਤੇ ਧਨੀਆ। ਪੁਦੀਨਾ ਔਰ ਧਨੀਆ ਦੇਖੋ ਹਰ ਘਰ ਦੀ ਜ਼ਰੂਰਤ ਹੈ, ਉਹਨੂੰ ਧੁੱਪ ਚਾਹੀਦੀ ਹੈ ਜੀ ਦੋ ਤੋਂ ਤਿੰਨ ਘੰਟੇ। ਅੱਗੇ ਅੱਗੇ ਜਿਵੇਂ ਟਾਈਮ ਬਦਲੂਗਾ ਸਰਦੀਆਂ 'ਚ, ਉਸ ਟਾਈਮ ਧੁੱਪ ਦਾ ਪ੍ਰਭਾਵ ਘਟ ਜਾਂਦਾ ਜੀ, ਤਾਂ ਤੁਸੀਂ ਚਾਰ ਕੁ ਘੰਟੇ ਤੱਕ ਧਨੀਆ ਔਰ ਪੁਦੀਨਾ ਇਹਨਾਂ ਨੂੰ ਚਾਰ ਘੰਟੇ ਦੀ ਸਨਲਾਈਟ ਜ਼ਰੂਰ ਦਿਓ, ਚਾਰ ਘੰਟੇ ਧੁੱਪ ਦੇ ਵਿੱਚ ਜ਼ਰੂਰ ਰੱਖੋ। ਜਿਵੇਂ ਆ ਬੂਟੇ ਵਾਲੀਆਂ ਸਬਜ਼ੀਆਂ ਨੇ ਜਾਂ ਬੇਲਾਂ ਵਾਲੀਆਂ ਸਬਜ਼ੀਆਂ ਨੇ, ਇਹ ਛੇ ਤੋਂ ਅੱਠ ਘੰਟੇ ਦੀ ਧੁੱਪ ਵਿੱਚ ਰਹਿ ਸਕਦੀਆਂ ਨੇ ਜੀ। ਜਿਵੇਂ ਕਿ ਹੁਣ ਜੂਨ ਦਾ ਮਹੀਨਾ ਚੱਲਦਾ, ਜੂਨ ਦੇ ਮਹੀਨੇ 'ਚ ਇਹ ਹੁੰਦਾ ਜੀ ਕਿ ਕਈ ਵਾਰ ਸਬਜ਼ੀਆਂ ਇੰਨੇ ਜ਼ਿਆਦਾ ਸੇਕ ਦੇ ਵਿੱਚ ਸੜ ਜਾਂਦੇ ਨੇ ਇਹਨਾਂ ਦੇ ਪੱਤੇ, ਤਾਂ ਚੰਗੀ ਤਰ੍ਹਾਂ ਇਹਨਾਂ ਦੀ ਗਰੋਥ ਨਹੀਂ ਹੁੰਦੀ। ਤਾਂ ਇਹਦੇ ਵਿੱਚ ਕੋਈ ਡਰਨ ਵਾਲੀ ਗੱਲ ਨਹੀਂ, ਕਿਉਂਕਿ ਇੰਨੀ ਜ਼ਿਆਦਾ ਗਰਮੀ ਤੋਂ ਬਾਅਦ ਬਰਸਾਤ ਦੇ ਦਿਨ ਸ਼ੁਰੂ ਹੁੰਦੇ ਨੇ, ਆਪਾਂ ਦੁਬਾਰਾ ਸਬਜ਼ੀਆਂ ਲਗਾਉਣੀਆਂ ਸ਼ੁਰੂ ਕਰ ਸਕਦੇ ਹਾਂ। ਤਾਂ ਕਰਕੇ ਤੁਸੀਂ ਇਹਨਾਂ ਨੂੰ ਸਨ ਇਹਨਾਂ ਦੀ ਸਨਲਾਈਟ ਦਾ ਜ਼ਰੂਰ ਧਿਆਨ ਰੱਖਿਓ। ਲੀਵਸ ਵਾਲੀਆਂ ਸਬਜ਼ੀਆਂ ਨੂੰ ਤਿੰਨ ਤੋਂ ਚਾਰ ਘੰਟੇ ਦੀ ਧੁੱਪ ਜ਼ਰੂਰ ਦਿਓ। ਔਰ ਜਿਹੜੀਆਂ ਬੇਲ ਵਾਲੀਆਂ ਸਬਜ਼ੀਆਂ ਨੇ ਜਾਂ ਇਸ ਤਰ੍ਹਾਂ ਦੇ ਬੂਟੇ ਵਾਲੀਆਂ ਸਬਜ਼ੀਆਂ ਨੇ, ਜਿਵੇਂ ਸ਼ਿਮਲਾ ਮਿਰਚ, ਬੈਂਗਣ, ਭਿੰਡੀਆਂ, ਤਾਂ ਇਹਨਾਂ ਨੂੰ ਸੱਤ ਤੋਂ ਅੱਠ ਘੰਟੇ ਦੀ ਧੁੱਪ ਦੇ ਵਿੱਚ ਜ਼ਰੂਰ ਰੱਖੋ ਜੀ। ਤੇ ਇਹਦੇ ਨਾਲ ਸਬਜ਼ੀਆਂ ਵਧੀਆ ਵੱਧਦੀਆਂ ਫੁੱਲਦੀਆਂ ਨੇ ਔਰ ਹੈਲਦੀ ਰਹਿੰਦੀਆਂ ਨੇ। ਦੇਖੋ ਜੀ, ਇੱਕ ਗੱਲ ਦਾ ਤੁਸੀਂ ਖਾਸ ਕਰ ਧਿਆਨ ਰੱਖਿਓ, ਜਿਹੜੀ ਆਪਾਂ ਕਿਸੇ ਵੀ ਪਲਾਂਟ ਨੂੰ ਪਾਣੀ ਦਿੰਨੇ ਆ, ਉਹਦੇ ਵਿੱਚ ਇਹ ਗੱਲ ਧਿਆਨ ਰੱਖਿਓ, ਜਦੋਂ ਮਿੱਟੀ ਸੁੱਕੀ ਆ ਉਦੋਂ ਹੀ ਪਾਣੀ ਦੇਣਾ, ਓਵਰ ਵਾਟਰਿੰਗ ਬਿਲਕੁਲ ਨਹੀਂ ਕਰਨੀ ਜੀ। ਇਹਦੇ ਨਾਲ ਜੜ੍ਹਾਂ ਖਰਾਬ ਹੋ ਜਾਣਗੀਆਂ ਪਲਾਂਟ ਦੀਆਂ ਔਰ ਨੁਕਸਾਨ ਹੋ ਜਾਊਗਾ ਜੀ ਪਲਾਂਟ ਨੂੰ। ਕਈ ਵਾਰ ਪਲਾਂਟ ਸੁੱਕ ਵੀ ਜਾਂਦਾ ਜੀ, ਉਹਨਾਂ ਦੀ ਜੜ੍ਹਾਂ ਦੇ ਵਿੱਚ ਕੁੰਡੀ ਬਣ ਜਾਂਦੀ ਹੈ। ਕੁੰਡੀ ਮਤਲਬ ਇੱਕ ਤਰ੍ਹਾਂ ਦਾ ਇਸ ਤਰ੍ਹਾਂ ਦੇ ਜੀਵ ਜੰਤੂ ਲਗਾ ਲਓ, ਇਸ ਤਰ੍ਹਾਂ ਦੇ ਜੀਵ ਜੰਤੂ ਜਾਂ ਫੰਗਸ ਹੁੰਦੀ ਆ, ਜੋ ਇਹਦੇ ਵਿੱਚ ਬੈਡ ਬੈਕਟੀਰੀਆ ਹੁੰਦੇ ਨੇ, ਜੋ ਕੁੰਡੀ ਪੈਦਾ ਕਰ ਦਿੰਦੇ ਨੇ ਜੜ੍ਹਾਂ ਦੇ ਵਿੱਚ। ਕੁੰਡੀ ਪੈ ਕੇ ਜਿਹੜੇ ਪਲਾਂਟ ਨੇ ਉਹ ਖਰਾਬ ਹੋ ਜਾਂਦੇ ਆ। ਆਹ ਦੇਖ ਸਕਦੇ ਹੋ ਤੁਸੀਂ ਮਿੱਟੀ ਬਿਲਕੁਲ ਸੁੱਕੀ ਆ, ਤਾਂ ਇਸ ਤਰ੍ਹਾਂ ਤੁਸੀਂ ਮਿੱਟੀ ਚੈੱਕ ਕਰ ਲਓਗੇ, ਉਸ ਤੋਂ ਬਾਅਦ ਹੀ ਇਹਨੂੰ ਪਾਣੀ ਦੇਣਾ ਹੈ। ਕਦੇ ਓਵਰ ਵਾਟਰਿੰਗ ਨਹੀਂ ਕਰਨੀ, ਉਹਦੇ ਨਾਲ ਤੁਹਾਡਾ ਪਲਾਂਟ ਖਰਾਬ ਹੋ ਜਾਊਗਾ ਜੀ। ਤੇ ਕਦੇ ਵੀ ਪਲਾਂਟਸ ਦੇ ਵਿੱਚ ਪਾਣੀ ਨਹੀਂ ਖੜਨਾ ਚਾਹੀਦਾ। ਪਾਣੀ ਕਿਵੇਂ ਨਹੀਂ ਖੜੂਗਾ ਉਹਦੇ ਬਾਰੇ ਧਿਆਨ ਰੱਖਿਓ, ਡਰੇਨ ਹੋ।
ਇੱਕ ਤੁਸੀਂ ਇਹਦੇ ਵਿੱਚ ਧਿਆਨ ਰੱਖਿਓ ਕਿ ਜਿਹੜਾ ਵੀ ਤੁਸੀਂ ਗਮਲਾ ਖਰੀਦਦੇ ਹੋ, ਉਹਦੇ ਵਿੱਚ ਡਰੇਨ ਹੋਲ ਹੋਣਾ ਬਹੁਤ ਜ਼ਰੂਰੀ ਹੈ। ਡਰੇਨ ਹੋਲ ਜੀ ਕੀ ਹੁੰਦਾ? ਇਹ ਇੱਕ ਤਰ੍ਹਾਂ ਦਾ ਛੇਦ ਹੁੰਦਾ ਜੀ ਜੋ ਗਮਲੇ ਦੇ ਨੀਚੇ ਵਾਲੀ ਸਾਈਡ ਤੇ ਕੱਢਿਆ ਹੁੰਦਾ ਸੈਂਟਰ 'ਚ। ਅਗਰ ਤੁਸੀਂ ਗਮਲਾ ਖਰੀਦਿਆ, ਉਹਦੇ ਵਿੱਚ ਡਰੇਨ ਹੋਲ ਨਹੀਂ ਬਣਾਇਆ ਹੋਇਆ, ਤਾਂ ਤੁਸੀਂ ਇੱਕ ਛੇਦ ਜ਼ਰੂਰ ਕੱਢਿਓ। ਇਹਦੇ ਨਾਲ ਜੀ ਜਦੋਂ ਤੁਸੀਂ ਬੂਟਿਆਂ ਨੂੰ ਪਾਣੀ ਦਿੰਦੇ ਹੋ, ਇੱਕ ਤਾਂ ਤੁਹਾਨੂੰ ਪਾਣੀ ਦਾ ਪਤਾ ਲੱਗ ਜਾਊਗਾ ਕਿ ਪ੍ਰੋਪਰ ਤਰੀਕੇ ਨਾਲ ਬੂਟੇ ਨੂੰ ਪਾਣੀ ਦਿੱਤਾ ਜਾ ਚੁੱਕਿਆ ਤੇ ਓਵਰ ਵਾਟਰਿੰਗ ਬਿਲਕੁਲ ਨਹੀਂ ਹੋਊਗੀ। ਔਰ ਜਿਹੜੀ ਓਵਰ ਵਾਟਰਿੰਗ ਨਾਲ ਨਾ ਕਈ ਵਾਰ ਜਿਹੜੀ ਆਪਾਂ ਖਾਦ ਦਿੱਤੀ ਹੁੰਦੀ ਹੈ ਜੀ ਪਲਾਂਟਸ ਨੂੰ, ਇਹ ਪਾਣੀ ਰਾਹੀਂ ਵੇਸਟੇਜ ਰਾਹੀਂ ਨਿਕਲ ਜਾਂਦੀ ਆ, ਤਾਂ ਉਹਦਾ ਵੀ ਆਪਾਂ ਨੂੰ ਬੈਨੀਫਿਟ ਹੈ, ਐਕਸਟਰਾ ਜਿਹੜੀ ਖਾਦ ਹੋਊਗੀ ਪਲਾਂਟ ਤੋਂ ਬਾਹਰ ਨਹੀਂ ਨਿਕਲੂਗੀ। ਤਾਂ ਇਸ ਕਰਕੇ ਤੁਸੀਂ ਡਰੇਨ ਹੋਲ ਦਾ ਜ਼ਰੂਰ ਧਿਆਨ ਰੱਖਿਓ। ਇਸ ਤਰ੍ਹਾਂ ਬੂਟਾ ਵੀ ਤੁਹਾਡਾ ਖਰਾਬ ਹੋਣ ਤੋਂ ਬਚ ਜਾਊਗਾ। ਇਹਦੇ ਵਿੱਚ ਅਗਰ ਪਾਣੀ ਖੜੂਗਾ ਤਾਂ ਦੇਖੋ ਪਲਾਂਟ ਮਰਨ ਦਾ ਡਰ ਹੁੰਦਾ ਜੀ, ਤਾਂ ਇਸ ਕਰਕੇ ਡਰੇਨ ਹੋਲ ਨੂੰ ਤੁਸੀਂ ਚੈੱਕ ਕਰਦੇ ਰਹਿਣਾ। ਜਿੱਦਾਂ ਆਪਣੇ ਗਰੋ ਬੈਗ ਨੇ, ਗਰੋ ਬੈਗ ਦੇ ਵਿੱਚ ਡਰੇਨ ਹੋਲ ਦੀ ਜ਼ਰੂਰਤ ਨਹੀਂ ਪੈਂਦੀ। ਅਗਰ ਤੁਸੀਂ ਡਰੇਨ ਹੋਲ ਕਰਨਾ ਚਾਹੁੰਦੇ ਹੋ ਤਾਂ ਬਚਾ ਕੇ ਕਿਸੇ ਤਰੀਕੇ ਨਾਲ ਬਿਨਾਂ ਧਾਗਾ ਟੁੱਟੇ ਡਰੇਨ ਹੋਲ ਕਰ ਲਓ। ਵੈਸੇ ਮੈਂ ਅੱਜ ਤੱਕ ਜਿਹੜੇ ਗਰੋ ਬੈਗ ਨੇ ਉਹਨਾਂ ਦੇ ਵਿੱਚ ਡਰੇਨ ਹੋਲ ਨਹੀਂ ਕੀਤੇ, ਉਹਨਾਂ ਦੇ ਵਿੱਚ ਵੈਸੇ ਪਾਣੀ ਜਮਾ ਹੀ ਨਹੀਂ ਹੁੰਦਾ। ਮਿੱਟੀ ਆਪਾਂ ਇੰਨੇ ਵਧੀਆ ਤਰੀਕੇ ਨਾਲ ਬਣਾਓ ਕਿ ਉਹਦੇ ਵਿੱਚ ਪਾਣੀ ਜਮਾ ਹੀ ਨਾ ਹੋਵੇ। ਤਾਂ ਇਸ ਕਰਕੇ ਮਿੱਟੀ ਦੇ ਵਿੱਚ ਖਾਦ ਦੀ ਵਰਤੋਂ ਜ਼ਰੂਰ ਕਰੋ ਔਰ ਇਸ ਤਰ੍ਹਾਂ ਉਹਦੇ ਵਿੱਚ ਪਾਣੀ ਜਮਾ ਨਹੀਂ ਹੋਊਗਾ। ਦੇਖੋ, ਆਪਣੀ ਜਿਹੜੇ ਗਮਲੇ ਜਾਂ ਗਰੋ ਬੈਗ ਨੇ, ਇਹਨਾਂ ਦੇ ਵਿੱਚ ਗੁੱਡ ਗਡਾਈ ਆ ਬਹੁਤ ਜ਼ਰੂਰੀ ਹੈ। ਜਿਹੜੇ ਵੇਸਟੇਜ ਘਾਹ ਹੁੰਦੇ ਨੇ, ਘਾਹ ਫੂਸ ਹੁੰਦਾ ਜੀ, ਇਹਨੂੰ ਕੱਢ ਦੇਣਾ ਚਾਹੀਦਾ। ਜਿਹੜੇ ਜ਼ਰੂਰੀ ਤੱਤ ਹੁੰਦੇ ਨੇ ਉਹ ਸਾਰੇ ਘਾਹ ਫੂਸ ਜਿਹੜੇ ਆਪਣੇ ਪਲਾਂਟਸ ਨੂੰ ਮਿਲਣੇ ਨੇ, ਉਹ ਘਾਹ ਫੂਸ ਪੌਸ਼ਟਿਕ ਤੱਤ ਖਾ ਪੀ ਜਾਂਦੇ ਨੇ ਜੀ। ਇਸ ਲਈ ਤੁਸੀਂ ਇਹਨਾਂ ਨੂੰ ਜ਼ਰੂਰ ਕੱਢੋ ਪਲਾਂਟਸ ਦੇ ਵਿੱਚੋਂ। ਔਰ ਜਿਹੜੀ ਗੁਡਾਈ ਹੈ ਜ਼ਰੂਰ ਕਰਦੇ ਰਹੋ ਮਹੀਨੇ 'ਚ ਇੱਕ ਵਾਰ, ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਮਹੀਨੇ 'ਚ ਦੋ ਵਾਰ, ਪੰਦਰਾਂ ਦਿਨ ਬਾਅਦ ਗੁਡਾਈ ਕਰਦੇ ਰਹੋ ਹਲਕੇ ਹੱਥਾਂ ਨਾਲ। ਧਿਆਨ ਰੱਖਿਓ ਫਰੈਂਡਸ ਕਿ ਜੜਾਂ ਕੋਲ ਗੁਡਾਈ ਨਹੀਂ ਕਰਨੀ, ਅੱਧੇ ਅੱਧੇ ਇੰਚ ਤੱਕ ਗੁਡਾਈ ਕਰੋ ਤੇ ਮਿੱਟੀ ਇਸ ਤਰ੍ਹਾਂ ਪੋਲੀ ਹੋ ਜੂਗੀ ਤੇ ਜਿਹੜਾ ਪਾਣੀ ਹੈ ਉਹ ਚੰਗੀ ਤਰ੍ਹਾਂ ਪਲਾਂਟਸ ਨੂੰ ਮਿਲੂਗਾ। ਕਈ ਵਾਰ ਇਹ ਹੁੰਦਾ ਪਾਣੀ ਉੱਪਰਲੀ ਜਿਹੜੀ ਤਹਿ ਹੁੰਦੀ ਉਹਦੇ ਉੱਤੇ ਖੜ ਜਾਂਦਾ ਔਰ ਸੇਕ ਨਾਲ ਪਾਣੀ ਜਲ ਜਾਂਦਾ ਜੀ ਔਰ ਪਲਾਂਟਸ ਨੂੰ ਚੰਗੀ ਤਰ੍ਹਾਂ ਪਾਣੀ ਨਹੀਂ ਮਿਲਦਾ। ਇਸ ਕਰਕੇ ਫਰੈਂਡਸ ਤੁਸੀਂ ਇਹ ਗੱਲ ਦਾ ਧਿਆਨ ਰੱਖਿਓ, ਗੁਡਾਈ ਜ਼ਰੂਰ ਕਰਦੇ ਰਹੋ। ਗੁਡਾਈ ਕਰਕੇ ਤੁਸੀਂ ਨੇ ਇਹਦੇ ਵਿੱਚ ਇੱਕ ਮੁੱਠੀ ਮਿੱਟੀ ਦੇ ਵਿੱਚ ਇੱਕ ਮੁੱਠੀ ਖਾਦ ਦੀ ਮਿਕਸ ਕਰਕੇ ਜ਼ਰੂਰ ਦੇਣੀ ਹੈ ਜੀ। ਤਾਂ ਇਸ ਤਰ੍ਹਾਂ ਤੁਸੀਂ ਦੋ ਮੁੱਠੀਆਂ ਖਾਦ ਦੀਆਂ ਇਹਦੇ ਵਿੱਚ ਮਿਕਸ ਜ਼ਰੂਰ ਕਰਕੇ ਦਿਓ। ਉਸ ਤੋਂ ਬਾਅਦ ਤੁਸੀਂ ਨੇ ਪਾਣੀ ਪਾਉਣਾ ਪਲਾਂਟਸ ਦੇ ਵਿੱਚ। ਪਹਿਲਾਂ ਘਾਹ ਫੂਸ ਪੱਟ ਕੇ ਜੀ ਗੁਡਾਈ ਕਰ ਦੇਣੀ ਆ, ਫਿਰ ਇਹਦੇ ਵਿੱਚ ਮਿੱਟੀ ਔਰ ਖਾਦ ਨੂੰ ਚੰਗੀ ਤਰ੍ਹਾਂ ਦੋਨਾਂ ਨੂੰ ਮਿਕਸ ਕਰਕੇ ਫਿਰ ਇਹ ਗਮਲੇ ਦੇ ਵਿੱਚ ਤੁਸੀਂ ਮਿਕਸ ਕਰਕੇ ਦੇਣੀ ਆ ਖਾਦ। ਖਾਦ ਤੁਸੀਂ ਮਹੀਨੇ 'ਚ ਕੋਸ਼ਿਸ਼ ਕਰੋ ਇੱਕ ਵਾਰ ਦਿਓ, ਕਿਉਂਕਿ ਗਰਮੀ ਬਹੁਤ ਹੈ ਜੀ, ਖਾਦ ਜ਼ਿਆਦਾ ਨਾ ਦਿਓ।
ਅਗਰ ਹੋਰ ਮੌਸਮ ਨਾਰਮਲੀ ਟੈਂਪਰੇਚਰ ਚੱਲ ਰਿਹਾ ਤਾਂ ਤੁਸੀਂ ਪੰਦਰਾਂ ਦਿਨ ਜਾਂ ਵੀਹ ਦਿਨ ਬਾਅਦ ਖਾਦ ਦੇ ਸਕਦੇ ਹੋ, ਪਰ ਮੈਂ ਹਜੇ ਫਿਲਹਾਲ ਮਹੀਨੇ ਬਾਅਦ ਹੀ ਖਾਦ ਦੇ ਰਹੀ ਹਾਂ ਜੀ। ਜ਼ਿਆਦਾ ਖਾਦ ਦੇਣ ਨਾਲ ਵੀ ਕਈ ਵਾਰ ਪਲਾਂਟਸ ਨੂੰ ਨੁਕਸਾਨ ਹੋ ਜਾਂਦਾ। ਆਰਗੈਨਿਕ ਖਾਦ ਹੀ ਆਪਾਂ ਬਣਾਉਂਦੇ ਆ ਜੀ, ਕਿਚਨ ਵੇਸਟ ਤੋਂ, ਕਾਊਡੰਗ ਕੰਪੋਸਟ ਤੋਂ ਜੀ ਔਰ ਲਿਕੁਇਡ ਫਰਟੀਲਾਈਜ਼ਰ, ਤਾਂ ਉਹਦੀ ਵਰਤੋਂ ਕਰਦੇ ਆ। ਤਾਂ ਤੁਸੀਂ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਓ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਪਾਣੀ ਦੇ ਦੇਵਾਂਗੇ ਜੀ। ਇਹ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਗ੍ਰੀਨ ਨੈਟ ਦੀ ਜਗ੍ਹਾ ਤੇ ਆਪਾਂ ਨੇ ਵੇਸਟ ਦੁਪੱਟੇ ਵਰਤੇ ਨੇ। ਤਾਂ ਇਹਦੇ ਵਿੱਚ ਇਹਦੇ ਲਈ ਤੁਹਾਡੇ ਤੁਹਾਡੇ ਘਰ ਦੇ ਵਿੱਚ ਕੋਈ ਵੇਸਟ ਕੱਪੜਾ ਹੈਗਾ, ਤੁਸੀਂ ਉਹ ਵੀ ਵਰਤ ਸਕਦੇ ਹੋ, ਜਾਂ ਫਿਰ ਬਹੁਤ ਆਈਡੀਆ ਹੁੰਦੇ ਨੇ ਜੀ, ਟੈਂਟਾਂ ਵਾਲਾ ਕੱਪੜਾ ਆਪਾਂ ਨੂੰ ਵੇਸਟ ਮਿਲਦਾ, ਕੋਈ ਚਾਦਰਾਂ ਹੁੰਦੀਆਂ ਨੇ, ਚੁੰਨੀਆਂ ਹੁੰਦੀਆਂ ਨੇ। ਵੈਸੇ ਮੈਂ ਚੁੰਨੀ ਦੀ ਵਰਤੋਂ ਹੀ ਕੀਤੀ ਹੈ ਜੀ, ਮੇਰੇ ਕੋਲ ਇਹੀ ਵੇਸਟ ਸੀ ਤਾਂ ਮੈਨੂੰ ਇਹ ਆਈਡੀਆ ਬੈਸਟ ਲੱਗਿਆ। ਤੇ ਤੁਸੀਂ ਦੇਖ ਸਕਦੇ ਹੋ ਜੀ ਕਿ ਬੇਲ ਕਿੰਨੇ ਵਧੀਆ ਤਰੀਕੇ ਨਾਲ ਗਰੋ ਹੋਈ ਆ। ਆ ਦੇਖ ਸਕਦੇ ਹੋ ਜੀ, ਬੇਲ ਬਿਲਕੁਲ ਹੈਲਦੀ ਆ ਔਰ ਇਸ ਤਰ੍ਹਾਂ ਇਹ ਸੇਕ ਤੋਂ ਬਚੀ ਹੋਈ ਆ ਔਰ ਇਹਨੂੰ ਕੋਈ ਨੁਕਸਾਨ ਨਹੀਂ ਹੋਇਆ। ਤਾਂ ਇਸ ਤਰ੍ਹਾਂ ਮੈਂ ਤਿੰਨ ਦੁਪੱਟਿਆਂ ਦੀ ਵਰਤੋਂ ਕੀਤੀ ਆ ਤੇ ਇਹਦੇ ਵਿੱਚ ਕੋਈ ਫਾਲਤੂ ਖਰਚਾ ਨਹੀਂ ਆਇਆ। ਤਾਂ ਤੁਸੀਂ ਆਸਾਨੀ ਨਾਲ ਗਰਮੀ ਤੋਂ ਬੇਲਾਂ ਨੂੰ ਵੀ ਬਚਾ ਸਕਦੇ ਹੋ। ਪਲਾਂਟਸ ਨੂੰ ਤੁਸੀਂ ਅਗਰ ਗਰਮੀ ਦੇ ਵਿੱਚ ਰੱਖਣਾ, ਜਿੱਧਰ ਜ਼ਿਆਦਾ ਸੇਕ ਨਾ ਆਉਂਦਾ ਉਸ ਸਾਈਡ ਪਲਾਂਟਸ ਨੂੰ ਰੱਖੋ। ਤਾਂ ਇਹ ਗੱਲ ਜ਼ਰੂਰ ਧਿਆਨ ਰੱਖਿਓ ਜੀ। ਔਰ ਇਸ ਤਰ੍ਹਾਂ ਤੁਸੀਂ ਗ੍ਰੀਨ ਨੈਟ ਦੇ ਖਰਚੇ ਤੋਂ ਵੀ ਬਚ ਸਕਦੇ ਹੋ। ਇੱਕ ਗੱਲ ਦਾ ਖਾਸ ਕਰਕੇ ਫਰੈਂਡਸ ਧਿਆਨ ਰੱਖਿਓ, ਅਗਰ ਤੁਹਾਡੇ ਕੋਲ ਘਰ ਦੇ ਵਿੱਚ ਬੀਜ ਸਟੋਰ ਕੀਤੇ ਹੋਏ ਨੇ ਤਾਂ ਸਭ ਤੋਂ ਵਧੀਆ, ਅਗਰ ਨਹੀਂ ਹੈਗੇ ਤਾਂ ਤੁਸੀਂ ਹਾਈਬ੍ਰਿਡ ਬੀਜ ਜ਼ਰੂਰ ਵਰਤਿਓ। ਬੀਜਾਂ ਦੀ ਜਿੰਨੀ ਵਧੀਆ ਕੁਆਲਿਟੀ ਹੋਊਗੀ, ਉਸ ਹਿਸਾਬ ਨਾਲ ਸਬਜ਼ੀਆਂ ਵਧੀਆ ਗਰੋ ਕਰਨਗੀਆਂ। ਤਾਂ ਇਸ ਕਰਕੇ ਬੀਜਾਂ ਦੀ ਕੁਆਲਿਟੀ ਵਧੀਆ ਲੈਣ ਲਈ ਤੁਸੀਂ ਤੁਹਾਡੇ ਆਲੇ ਦੁਆਲੇ ਕੋਈ ਸ਼ਾਪ ਹੈ ਜਿੱਥੋਂ ਇਹਦਾ ਸਮਾਨ ਮਿਲ ਜਾਂਦਾ ਆਪਣਾ ਖੇਤੀਬਾੜੀ ਦਾ, ਤਾਂ ਤੁਸੀਂ ਉੱਥੋਂ ਬੀਜ ਹਾਈਬ੍ਰਿਡ ਦੇ ਜ਼ਰੂਰ ਲਿਓ। ਔਰ ਸਭ ਤੋਂ ਮੇਨ ਗੱਲ, ਜਿੰਨਾ ਵੱਡਾ ਗਰੋ ਬੈਗ ਜਾਂ ਗਮਲੇ ਦਾ ਸਾਈਜ਼ ਹੋਊਗਾ, ਉਸ ਹਿਸਾਬ ਨਾਲ ਸਬਜ਼ੀ ਦੀ ਗਰੋਥ ਹੋਊਗੀ। ਤੁਸੀਂ ਦੇਖ ਸਕਦੇ ਹੋ ਆ ਬੇਲ ਕਿੰਨੀ ਵਧੀਆ ਤੇ ਹੈਲਦੀ ਹੋ ਚੁੱਕੀ ਹੈ ਜੀ, ਦੇਖ ਸਕਦੇ ਹੋ। ਔਰ ਇਹਦਾ ਜਿਹੜਾ ਸਾਈਜ਼ ਹੈ ਜੀ, ਤੁਸੀਂ ਕੋਈ ਵੀ ਸਬਜ਼ੀ ਜਾਂ ਪਲਾਂਟ ਲਗਾਉਣਾ ਹੈ, ਇਹ ਚੌਵੀ ਇੰਚ ਤੱਕ ਦਾ ਹੈਗਾ ਗਮਲਾ। ਤੇ ਕਈ ਸਬਜ਼ੀਆਂ ਨੇ ਜਿਹੜੀ ਛੋਟੇ ਗਮਲੇ 'ਚ ਹੁੰਦੀਆਂ ਨੇ, ਕਈ ਸਬਜ਼ੀਆਂ ਜਿਹੜੀਆਂ ਬੜੇ ਗਮਲੇ 'ਚ ਹੁੰਦੀਆਂ ਨੇ। ਸਭ ਤੋਂ ਆਸਾਨ ਤਰੀਕਾ ਹੈਗਾ ਇਹ ਗੱਲ ਨੂੰ ਸਮਝਣ ਦਾ ਕਿ ਜਿੰਨਾ ਵੱਡਾ ਗਮਲਾ ਹੋਊਗਾ ਫਰੈਂਡਸ, ਓਨੀ ਵਧੀਆ ਤਰੀਕੇ ਨਾਲ ਸਬਜ਼ੀਆਂ ਜਾਂ ਬੇਲਾਂ ਗਰੋ ਕਰਨਗੀਆਂ। ਤਾਂ ਜ਼ਿਆਦਾ ਤੋਂ ਜ਼ਿਆਦਾ ਚੌਵੀ ਇੰਚ ਤੱਕ, ਇਸ ਤਰ੍ਹਾਂ ਲੰਬਾਈ ਦੇ ਵਿੱਚ ਚੌਵੀ ਇੰਚ ਤੱਕ ਗਮਲਾ ਜਾਂ ਗਰੋ ਬੈਗ ਦੀ ਲੰਬਾਈ ਹੋਣੀ ਚਾਹੀਦੀ ਹੈ ਜੀ। ਤੇ ਆਪਾਂ ਹੁਣ ਕਰਦੇ ਹਾਂ ਵੀਡੀਓ the and ਜੀ। ਤੇ ਅਗਰ ਤੁਹਾਨੂੰ ਮੇਰੀ ਜਾਣਕਾਰੀ ਵਧੀਆ ਲੱਗੀ ਆ ਤਾਂ ਬਹੁਤ ਬਹੁਤ ਧੰਨਵਾਦ। ਲਾਈਕ ਕਰਿਓ ਔਰ ਕਮੈਂਟ ਕਰਕੇ ਮੈਨੂੰ ਦੱਸਿਓ। ਅਗਰ ਤੁਹਾਡੇ ਕੋਲ ਕੋਈ ਨਵਾਂ ਆਈਡੀਆ ਹੈਗਾ ਤਾਂ ਮੇਰੇ ਨਾਲ ਸ਼ੇਅਰ ਕਰਿਓ ਜੀ। ਜਿਹੜੀ ਮੈਨੂੰ ਨੌਲੇਜ ਆ, ਜੋ ਮੈਂ ਟਿਪਸ ਆਪਣੇ ਛੋਟੇ ਜਿਹੇ ਬਗੀਚੇ ਦੇ ਵਿੱਚ ਘਰ ਦੇ ਵਿੱਚ ਵਰਤੇ ਨੇ, ਤੇ ਉਹੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੇ ਨੇ ਦੋਸਤੋ। ਥੋੜਾ ਜਿਹਾ ਹੋ ਗਿਆ ਹਨੇਰਾ ਵੀਡੀਓ ਬਣਾਉਂਦੇ ਟਾਈਮ, ਤੇ ਇਸ ਕਰਕੇ ਹੁਣ ਤੁਹਾਨੂੰ ਮਿਲਾਂਗੇ ਅਸੀਂ ਨੈਕਸਟ ਵੀਡੀਓ 'ਚ।
ਔਰ ਬਹੁਤ ਬਹੁਤ ਧੰਨਵਾਦ ਜਿਹੜੇ ਮੇਰੇ ਫਰੈਂਡਸ ਨੇ ਮੇਰਾ ਸਾਥ ਦਿੱਤਾ ਔਰ ਮੈਨੂੰ ਮੋਟਿਵ ਮੋਟੀਵੇਸ਼ਨ ਦਿੱਤੀ ਕਿ ਹਾਂਜੀ, ਤੁਸੀਂ ਫਰੰਟ ਕੈਮਰੇ ਤੇ ਆਓ ਔਰ ਵੀਡੀਓ ਬਣਾਓ। ਅਗਰ ਤੁਹਾਨੂੰ ਲੱਗਿਆ ਹੋਵੇ ਮੇਰੇ ਕੋਈ ਬੋਲਣ ਦੇ ਤਰੀਕਾ ਜਾਂ ਕੋਈ ਗੱਲ ਕਰਨ ਦੇ ਤਰੀਕੇ 'ਚ ਕੋਈ ਕਮੀ ਪੇਸ਼ੀ ਲੱਗਦੀ ਹੈ, ਤੁਸੀਂ ਸ਼ੇਅਰ ਕਰਿਓ, ਕਿਉਂਕਿ ਮੈਂ ਇਸ ਤਰ੍ਹਾਂ ਕਦੇ ਤੁਹਾਡੇ, ਤੁਸੀਂ ਮੇਰੇ ਚੈਨਲ ਤੇ ਦੇਖ ਵੀ ਲਿਓ, ਮੈਂ ਵੀਡੀਓ ਸ਼ੇਅਰ ਇਦਾਂ ਫਰੰਟ ਕੈਮਰੇ ਤੋਂ ਕਦੇ ਨਹੀਂ ਕੀਤੀ। ਤੇ ਮੈਨੂੰ ਬਹੁਤ ਵਧੀਆ ਲੱਗਿਆ ਆਪਣੇ ਜੋ ਮੈਂ ਛੋਟਾ ਜਿਹਾ ਬਗੀਚਾ ਛੱਤ ਤੇ ਬਣਾਇਆ। ਕਮ ਸੇ ਕਮ ਫਰੈਂਡਸ ਮੇਰੇ ਕੋਲ ਸੌ ਗਮਲੇ ਹੋਣਗੇ ਤੇ ਜਿਨ੍ਹਾਂ ਦੀ ਦੇਖਭਾਲ ਮੈਂ ਇਕੱਲੀ ਕਰਦੀ ਆ। ਔਰ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ, ਬੈਲ ਬਟਨ ਨੂੰ ਔਨ ਕਰਿਓ ਕਿ ਜੋ ਵੀ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚੇ। ਫਰੈਂਡਸ ਦੇਖੋ, ਅਗਰ ਤੁਸੀਂ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਵੀ ਤਾਂ ਹੀ ਤੁਹਾਡੇ ਕੋਲ ਪਹੁੰਚੂਗਾ। ਅਗਰ ਤੁਸੀਂ ਸਪੋਰਟ ਕਰਨਾ ਚਾਹੁੰਦੇ ਹੋ ਤਾਂ ਪਲੀਜ਼ ਮੈਨੂੰ ਦਿਲੋਂ ਸਪੋਰਟ ਕਰਿਓ। ਤੇ ਇਹ ਕੁਝ ਛੋਟੀਆਂ ਛੋਟੀਆਂ ਗੱਲਾਂ ਨੇ ਤੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ। Thank you for watching.